ਜਦੋਂ ਹੱਥ ਦੇਖਦਾ ਨਾ ਤਾਂ ਰੋਣਾ ਆਉਂਦਾ ਹੈ ਕਿ ਮਹਿੰਦੀ ਹੱਥਾਂ ਦੇ ਵਿੱਚ ਲੱਗੀ ਆ, ਪਰ ਘਰ ਦੀ ਛੱਤ ਅੱਜ ਡਿੱਗ ਪਈ।
ਕਦੇ ਮੇਰੇ ਕੋਲੇ, ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ ਛੱਡ ਕੇ ਫੇਰ ਕੰਮ ਕਰਨ ਜਾਂਦੀ ਹੈ।
ਨੇ ਕਿਹਾ ਕੋਈ ਪੰਚਾਇਤ ਨੇ ਜਾਂ?
ਕਿਹਾ ਜੀ, ਪਿੰਡ ਵਾਲਿਆਂ ਨੇ, ਪੰਚਾਇਤ ਨੇ ਵੀ ਕਿਹਾ ਹੈਗਾ ਵੀ ਕਰਾਂਗੇ ਹੱਲ, ਵੀ ਅਸੀਂ ਸਾਰਾ ਕਰਾਂਗੇ ਵੀ।
ਹੂੰ ਪਰ ਹਲੇ ਤੱਕ ਕੋਈ ਨਹੀਂ।
ਕੋਈ ਹੱਲ ਨਹੀਂ ਹੋਇਆ ਜੀ।
ਕਦੋਂ ਇਹ ਹੋਇਆ ਸੀਗਾ, ਕਦੋਂ ਡਿੱਗੀ ਆ ਛੱਤ?
ਇਹ ਤਿੰਨ ਕੁ ਵਜੇ ਡਿੱਗੀ ਹੈਗੀ, ਹਫ਼ਤਾ ਕੁ ਹੋ ਗਿਆ ਜੀ ਡਿੱਗੀ ਨੂੰ।
ਅੱਛਾ, ਤੁਸੀਂ ਹੱਥ ਤੇ ਮਹਿੰਦੀ ਲੱਗੀ ਆ, ਪਰ ਇਹ ਬੱਚੀ ਨੂੰ ਇਹ ਨਹੀਂ ਪਤਾ ਵੀ ਅੱਜ ਸਾਡੇ ਘਰ ਦੀ ਛੱਤ ਹੀ ਹੈ ਨਹੀਂ। ਇਹ ਛੋਟੇ ਛੋਟੇ ਬੱਚੇ ਸੁਪਨੇ ਨੇ ਇਹਨਾਂ ਦੇ, ਲੱਗਦਾ ਨਹੀਂ ਵੀ ਉਹ ਅਧੂਰੇ ਰਹਿ ਗਏ ਕਿਤੇ ਨਾ ਕਿਤੇ?
ਬਹੁਤ ਮਾੜੇ ਹਾਲਾਤ ਹੈ ਜੀ, ਬਹੁਤ ਮਾੜੇ ਹਾਲਾਤ ਹੈ।
ਹਾਂਜੀ,
ਜਦੋਂ ਘਰੇ ਬੰਦਾ ਹੀ ਨਹੀਂ, ਉਹ ਹਾਲਾਤ ਮਾੜੇ ਹੀ ਹੈ।
ਪੈਨਸ਼ਨ ਆਉਂਦੀ ਹੈ ਚਾਰ ਹਜ਼ਾਰ ਰੁਪਏ, ਉਹਦੇ ਨਾਲ ਹੀ ਗੁਜ਼ਾਰਾ ਹੁੰਦਾ ਜੀ ਸਾਡਾ।
ਚਾਰ ਹਜ਼ਾਰ ਨਾਲ ਪੂਰਾ ਮਹੀਨਾ ਚੱਲ ਜਾਂਦਾ ਤੁਹਾਡਾ?
ਬਸ ਜੀ, ਚੱਲ ਵੀ ਜਾਂਦਾ, ਨਾ ਵੀ ਫਿਰ ਤੁਹਾਨੂੰ ਪਤਾ ਹੱਥ ਘੁੱਟ ਕੇ ਚੱਲਣਾ ਪੈਂਦਾ ਜੀ।
ਆ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਮਾਨਸਾ ਦੇ ਪਿੰਡ ਠੂਠਿਆਂ ਵਾਲੀ ਪਹੁੰਚੇ ਆ, ਜਿੱਥੇ ਅੱਜ ਇੱਕ ਘਰ ਦਾ ਕਹਿ ਸਕਦੇ ਆ ਵੀ ਪਹਿਲਾਂ ਸਾਈਂ ਮੁੱਕਿਆ ਤੇ ਉਸ ਤੋਂ ਬਾਅਦ ਘਰ ਦੀ ਛੱਤ ਡਿੱਗ ਪਈ ਤੇ ਅੱਜ ਪਰਿਵਾਰ ਮੁਹਤਾਜ ਹੈ, ਮਦਦ ਦੀ ਗੁਹਾਰ ਲਗਾ ਰਿਹਾ ਉਹਨਾਂ ਦਾਨੀ ਸੱਜਣਾ ਤੱਕ, ਉਹਨਾਂ ਐਨ ਆਰ I ਵੀਰਾਂ ਤੱਕ ਜਿਹੜੇ ਮਦਦ ਕਰਨ ਦੇ ਲਈ ਪਰਿਵਾਰਾਂ ਦੀ ਤਲਾਸ਼ ਕਰਦੇ ਆ। ਅੱਜ ਉਹਨਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਇੱਕ ਸ਼ੇਅਰ ਕਰਕੇ ਤੁਸੀਂ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਕਰ ਸਕਦੇ ਹੋ। ਅੱਜ ਹਾਲ ਦੇਖੋ ਇਸ ਘਰ ਦੇ ਕੀ ਹੋਏ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਇਸ ਘਰ ਦੇ ਵਿੱਚ ਰਹਿੰਦਾ ਕੌਣ ਹੈ। ਇੱਕ ਔਰਤ ਤੇ ਜਿਸ ਦੇ ਚਾਰ ਬੱਚੇ, ਤਿੰਨ ਬੱਚੀਆਂ ਨੇ। ਤਿੰਨ ਬੱਚੀਆਂ ਤੇ ਇਕੱਲੇ ਗੁਜ਼ਾਰਾ ਕਰਨਾ, ਘਰ ਦੇ ਸਾਈਂ ਦਾ ਪਹਿਲਾਂ ਹੀ ਚਲੇ ਜਾਣਾ ਤੇ ਉਸ ਤੋਂ ਬਾਅਦ ਘਰਾਂ ਦੇ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਕਰਨਾ ਕਿੰਨਾ ਔਖਾ ਹੁੰਦਾ ਹੈ। ਇਹ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਬੱਚੀ ਬੋਲ ਵੀ ਨਹੀਂ ਸਕਦੀ, ਸੁਣ ਨਹੀਂ ਸਕਦੀ। ਤਾਂ ਦੇਖ ਸਕਦੇ ਹੋ ਤੁਸੀਂ ਹਾਲਾਤ ਨੇ ਜਿਹੜੇ ਪਰਿਵਾਰ ਦੇ, ਉਹ ਕਿਸ ਤਰੀਕੇ ਦੇ ਨੇ।
ਤੇ ਭੈਣ ਦਾ ਦੱਸਣਾ ਸੀ ਕਿ ਰਾਤ ਨੂੰ ਛੱਤ ਡਿੱਗਦੀ ਹੈ ਤੇ ਉਸ ਤੋਂ ਬਾਅਦ ਸਾਡੇ ਕੋਲ ਸੌਣ ਦੇ ਲਈ ਜਗ੍ਹਾ ਨਹੀਂ ਹੁੰਦੀ। ਆਹ ਦੇਖ ਸਕਦੇ ਹੋ ਤਸਵੀਰ ਵੀ ਆਹ ਛੱਤ ਤਾਂ ਡਿੱਗੀ ਡਿੱਗੀ, ਉਸ ਤੋਂ ਬਾਅਦ ਜਿਹੜਾ ਅੰਦਰਲੀ ਛੱਤ ਹੈ ਉਹ ਵੀ ਚੋ ਰਹੀ ਹੈ, ਤਾਂ ਉਹ ਵੀ ਜਿਹੜੇ ਖਸਤਾ ਹਾਲਤ ਦੇ ਵਿੱਚ ਆ। ਤਾਂ ਹੁਣ ਦੋਸਤੋ ਇਹ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਉਹਨਾਂ ਲੋਕਾਂ ਤੱਕ ਪਹੁੰਚਾਉਣੀ ਹੈ ਜਿਹੜੇ ਮਦਦ ਕਰਦੇ ਨੇ ਪਰਿਵਾਰਾਂ ਦੀ। ਪਰ ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਛੱਤ ਡਿੱਗਦੀ ਹੈ ਤਾਂ ਪੰਚਾਇਤ ਵੱਲੋਂ ਇਹ ਜਗ੍ਹਾ ਜਿਹੜੀ ਹੈ ਧਰਮਸ਼ਾਲਾ ਦੇ ਵਿੱਚੋਂ ਜਿਹੜਾ ਇੱਕ ਗੇਟ ਕੱਢ ਕੇ ਇਹਨਾਂ ਨੂੰ ਆ ਕਮਰਾ ਰਹਿਣ ਦੇ ਲਈ ਦਿੱਤਾ ਗਿਆ। ਪਰ ਇਹਨਾਂ ਦਾ ਟੈਂਪਰੇਰੀ ਹੱਲ ਤਾਂ ਹੋ ਗਿਆ, ਪਰ ਪੱਕਾ ਹੱਲ ਅੱਜ ਅਸੀਂ ਵੀਡੀਓ ਦੇ ਜ਼ਰੀਏ ਕਰਨਾ ਹੈ ਕਿ ਇਸ ਪਰਿਵਾਰ ਤੱਕ ਮਦਦ ਕਰਨ ਵਾਲੇ ਪਹੁੰਚ ਜਾਣ। ਹਾਲ ਦੇਖ ਸਕਦੇ ਹੋ ਘਰ ਦੇ, ਤੇ ਘਰ ਦੇ ਵਿੱਚ ਰਸੋਈ ਜਿਹੜੀ ਆ ਉਹ ਬਾਹਰ ਹੈ। ਤਾਂ ਇਹ ਹਾਲ ਬਿਆਨ ਕਰਦੇ ਆ ਵੀ ਹਾਲਾਤ ਕਿਸ ਤਰੀਕੇ ਦੇ ਨੇ, ਤੇ ਤਿੰਨ ਬੱਚੀਆਂ ਨੂੰ ਪਾਲਣ ਪੋਸ਼ਣ ਕਰਨਾ, ਉਹ ਸਾਰੀਆਂ ਚੀਜ਼ਾਂ ਬਿਆਨ ਕਰਦੀਆਂ ਵੀ ਲੋਕ ਕਿੰਨੇ ਕੁ ਔਖੇ ਨੇ। ਅਹ ਭੈਣ ਜੀ, ਕਦੋਂ ਇਹ ਹੋਇਆ ਸੀਗਾ, ਕਦੋਂ ਡਿੱਗੀ ਹੈ ਛੱਤ?
ਇਹ ਤਿੰਨ ਕੁ ਵਜੇ ਡਿੱਗੀ ਹੈਗੀ, ਹਫ਼ਤਾ ਕੁ ਹੋ ਗਿਆ ਜੀ ਡਿੱਗੀ ਨੂੰ।
ਅੱਛਾ, ਉਸ ਉਸ ਤੋਂ ਬਾਅਦ ਫਿਰ ਆਇਆ ਕੋਈ ਮਦਦ ਕਰਨ ਦੇ ਲਈ?
ਹਾਂਜੀ, ਆਈ ਜਾਂਦੇ ਨੇ ਗੇ, ਆਏ ਸੀਗੇ, ਇੱਕ ਪੱਤਰਕਾਰ ਆਏ ਸੀਗੇ ਜੀ।
ਹੂੰ
ਉਹ ਵੀ ਕਹੇ ਸੀ ਵੀ ਕਰਾਂਗੇ, ਉਹਨਾਂ ਨੇ ਭੇਜੀ ਸੀ ਵੀਡੀਓ, ਉਹ 'ਚ ਹੋਇਆ ਨਹੀਂ ਜੀ ਕੋਈ ਵੀ ਹਜੇ ਹੱਲ।
ਹੂੰ ਅੱਛਾ, ਆਇਆ ਨਹੀਂ ਕੋਈ ਮਦਦ ਕਰਨ ਦੇ ਲਈ? ਪਿੰਡ ਵਾਲਿਆਂ ਨੇ ਕਿਹਾ ਕੋਈ, ਪੰਚਾਇਤ ਨੇ ਜਾਂ?
ਕਿਹਾ ਜੀ, ਪਿੰਡ ਵਾਲਿਆਂ ਨੇ, ਪੰਚਾਇਤ ਨੇ ਵੀ ਕਿਹਾ ਗਾ ਵੀ ਕਰਾਂਗੇ ਹੱਲ, ਵੀ ਅਸੀਂ ਸਾਰਾ ਕਰਾਂਗੇ ਵੀ, ਕੋਈ ਹੱਲ ਨਹੀਂ ਹੋਇਆ ਜੀ ਹਜੇ।
ਹੂੰ ਪਰ ਹਲੇ ਤੱਕ ਕੋਈ ਨਹੀਂ। ਫਿਰ ਭੈਣ ਜੀ ਗੁਜ਼ਾਰਾ ਕਿਵੇਂ ਕਰਦੇ ਹੋ? ਤਿੰਨ ਬੱਚੀਆਂ ਨੇ ਤੁਹਾਡੀਆਂ।
ਬਸ ਜੀ ਗੁਜ਼ਾਰਾ ਜੀ, ਪਿਲਸਣ ਆਉਂਦੀ ਹੈ ਚਾਰ ਹਜ਼ਾਰ ਰੁਪਏ, ਉਹਦੇ ਨਾਲ ਹੀ ਗੁਜ਼ਾਰਾ ਹੁੰਦਾ ਜੀ ਸਾਡਾ।
ਚਾਰ ਹਜ਼ਾਰ ਨਾਲ ਪੂਰਾ ਮਹੀਨਾ ਚੱਲ ਜਾਂਦਾ ਤੁਹਾਡਾ?
ਬਸ ਜੀ ਚੱਲ ਵੀ ਜਾਂਦਾ, ਨਾ ਵੀ ਫਿਰ ਤੁਹਾਨੂੰ ਪਤਾ ਹੱਥ ਕੁੱਟ ਕੇ ਚੱਲਣਾ ਪੈਂਦਾ ਜੀ।
ਅੱਛਾ, ਤੁਹਾਡੇ ਘਰ ਵਾਲੇ ਦੀ ਕਦੋਂ ਡੈਥ ਹੋਈ ਹੈ, ਕਿਵੇਂ?
ਸਾਲ ਹੋ ਜੂਗਾ ਜੀ ਉਹਨੂੰ, ਸਾਲ ਹੋ ਗਿਆ ਜੀ।
ਹੈ ਜੀ, ਬੜਾ ਔਖਾ ਹੁੰਦਾ ਹੈ ਜਦੋਂ ਘਰ ਦਾ ਸਾਈਂ ਚਲਾ ਜਾਂਦਾ ਹੈ, ਜਿਹਨੇ ਕਮਾਉਣਾ ਹੁੰਦਾ ਉਹੀ ਚਲਾ ਗਿਆ, ਤੇ ਉਸ ਤੋਂ ਬਾਅਦ ਬੜਾ ਔਖਾ ਹੁੰਦਾ ਹੈ।
ਔਖਾ ਤਾਂ ਹੁੰਦਾ ਜੀ, ਔਖਾ ਤਾਂ ਹੁੰਦਾ ਜੀ, ਫਿਰ ਕਰਾਂਗੇ ਕੀ ਹੁਣ ਵੀ, ਆਹੀ ਝੋਰਾ ਖਾਂਦਾ ਜੀ, ਆਹੀ ਝੋਰਾ ਲੱਗ ਰਿਹਾ ਜੀ ਵੀ ਕੀ ਕਰਾਂਗੇ, ਵੀ ਤਿੰਨ ਬੇਟੇ ਗਾਹਾਂ ਇਹ ਮੁਟਿਆਰ ਵੀ ਹੋਣਗੀਆਂ ਜੀ, ਵੀ ਗਾਹਾਂ ਵੀ ਕਿਵੇਂ ਟਾਈਮ ਪਾਸ ਹੋਊਗਾ।
ਹੂੰ ਇਹ ਬੱਚਿਆਂ ਦੇ ਛੋਟੇ ਅ, ਬੱਚੇ ਨੇ, ਆ ਦੇਖੋ ਤੁਸੀਂ ਹੱਥ ਤੇ ਮਹਿੰਦੀ ਲੱਗੀ ਹੈ, ਪਰ ਇਹ ਬੱਚੀ ਨੂੰ ਇਹ ਨਹੀਂ ਪਤਾ ਵੀ ਅੱਜ ਸਾਡੇ ਘਰ ਦੀ ਛੱਤ ਹੀ ਹੈ ਨਹੀਂ। ਇਹ ਛੋਟੇ ਛੋਟੇ ਬੱਚੇ ਸੁਪਨੇ ਨੇ ਇਹਨਾਂ ਦੇ, ਲੱਗਦਾ ਨਹੀਂ ਵੀ ਉਹ ਅਧੂਰੇ ਰਹਿ ਗਏ ਕਿਤੇ ਨਾ ਕਿਤੇ?
ਉਹੀ ਤਾਂ ਗੱਲ ਹੈ ਜੀ, ਇਹਨਾਂ ਕਿ ਨਹੀਂ ਸੋਚ ਸੋਚ ਕੇ ਟਾਈਮ ਪਾਸ ਹੁੰਦਾ ਜੀ, ਵੀ ਇਹਨਾਂ ਨੂੰ ਕੀ ਪਤਾ ਵਿਚਾਰੀਆਂ ਨੂੰ।
ਇਹ ਇਹ ਬੋਲ ਨਹੀਂ ਸਕਦੀ ਬਚਪਨ ਤੋਂ ਹੀ?
ਨਹੀਂ ਜੀ, ਬੋਲ ਨਹੀਂ ਸਕਦੇ ਹਾਂਜੀ।
ਤਾਂ ਇਹ ਜਦੋਂ ਛੱਤ ਡਿੱਗਦੀ ਹੈ ਤਾਂ ਰਹਿਣ ਲਈ ਅ, ਕਿਹਨੇ ਕਿਹਾ ਤੁਹਾਨੂੰ ਵੀ ਇੱਥੇ ਪੰਚਾਇਤ ਨੇ ਕੋਈ ਹੱਲ ਕਰਕੇ ਦਿੱਤਾ?
ਸਾਡੇ ਗੁਆਂਢੀਆਂ ਨੇ ਕਿਹਾ ਸੀਗਾ, ਅਸੀਂ ਤਾਂ ਕਿਰਾਏ ਤੇ ਜਾਂਦੇ ਤੀ ਜੀ।
ਅੱਛਾ ਅੱਛਾ।
ਇਹ ਕਹਿੰਦੇ ਵੀ ਆਪਾਂ ਧਰਮਸ਼ਾਲਾ 'ਚ ਬਿਠਾਵਾਂਗੇ ਤੁਹਾਨੂੰ। ਅਸੀਂ ਆਖਿਆ ਵੀ ਕਈ ਵਾਰੀ ਕੋਈ ਤਨਾਜ਼ ਲੱਗ ਜਾਂਦਾ ਕਰਨ, ਅਸੀਂ ਪੰਚਾਇਤ ਨੂੰ ਪੁੱਛ ਲਿਆ, ਫਿਰ ਬੇਬੇ ਨੇ ਸਾਰੇ ਰਲ ਕੇ, ਮੇਰਾ ਆਪਰੇਸ਼ਨ ਹੋਇਆ ਸੀਗਾ, ਫਿਰ ਉਧਰ ਦੀ ਟੱਪਣਾ ਨਹੀਂ ਸੀ, ਫਿਰ ਅਸੀਂ ਇੱਧਰ ਦੀ ਬਾਹਰ ਕੱਢ ਲਏ।
ਹੂੰ ਹੂੰ ਬੜੇ ਮਦਦ ਕਰਦੇ ਆ ਲੋਕ, ਐਨ ਆਰ ਆਈ ਬੈਠੇ ਆ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਤਾਂ ਹੀ ਧੰਨਵਾਦ ਹੈ ਜੀ ਉਹਨਾਂ ਜਿਹੜੀ ਸਾਡੇ ਲਈ ਮਦਦ ਕਰਨ, ਵੀ ਸਾਨੂੰ ਸੱਤ ਪਵਾ ਦੇਣ।
ਤਾਂ ਅੱਗੇ ਮੌਸਮ ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਜਿਹੜੀਆਂ ਬਰਸਾਤਾਂ ਹੋ ਰਹੀਆਂ, ਅੱਜ ਵੀ ਮੌਸਮ ਖਰਾਬ ਹੈ, ਪਰ ਇਸ ਪਰਿਵਾਰ ਦੀ ਸੁਣਵਾਈ ਕਿਤੇ ਉਸ ਕਚਹਿਰੀ ਤੱਕ, ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ ਮਦਦ ਕਰਦੇ ਨੇ। ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਗੱਲ ਕਰਦੇ ਆ। ਮਾਤਾ ਜੀ, ਕੀ ਹਾਲਾਤ ਨੇ ਘਰ ਦੇ?
ਬਹੁਤ ਮਾੜੇ ਹਾਲਾਤ ਹੈ ਜੀ, ਬਹੁਤ ਮਾੜੇ ਹਾਲਾਤ ਹੈ।
ਹੈ ਜੀ,
ਜਦੋਂ ਘਰੇ ਬੰਦਾ ਹੀ ਨਹੀਂ, ਉਹ ਹਾਲਾਤ ਮਾੜੇ ਹੀ ਆ। ਹੂੰ, ਕੀ ਬਣੂਗਾ?
ਛੋਟੇ ਛੋਟੇ ਬੱਚੇ ਨੇ ਇਹਨਾਂ ਦੇ।
ਕੋਈ ਛੋਟੇ ਛੋਟੇ ਬੱਚੇ ਆ ਇਹਨਾਂ ਦਾ, ਉਹ ਇੱਕ ਤਾਂ ਬੋਲਦੀ ਕੋਈ ਨਹੀਂ ਵਿਚਾਰੀ, ਉਹਦਾ ਕੀ ਹਾਲ ਆ?
ਹੂੰ
ਸਵੇਰ ਨੂੰ ਵੱਡੀ ਵੀ ਹੋਊਗੀ, ਜੇ ਹੁਣ ਇਹ ਬਾਹਰ ਤੁਰੀ ਫਿਰੂਗੀ, ਇਹਨੂੰ ਸਾਂਭੂ ਕੌਣ? ਕਦੇ ਮੇਰੇ ਕੋਲੇ, ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ ਛੱਡ ਕੇ ਫੇਰ ਕੰਮ ਕਰਨ ਜਾਂਦੀ ਹੈ। ਸਾਲ ਹੋ ਗਿਆ ਮੁੱਕੇ ਨੂੰ ਵਿਚਾਰੇ ਨੂੰ। ਖਬਰ ਕੀ ਪੁੱਠੀ ਭਮਾਲੀ ਦਿੱਤੀ ਰੱਬ ਨੇ। ਇਹੋ ਜਿਹਾ ਸੋਹਣਾ ਕੰਮ ਕਰਦਾ ਸੀ, ਵਧੀਆ ਸੀਗਾ।
ਹੁਣ ਤਾਂ ਛੱਤ ਵੀ ਡਿੱਗ ਪਈ।
ਹੂੰ, ਹੁਣ ਸੱਤ ਵੀ ਡਿੱਗ ਪਈ, ਰਹਿੰਦਾ ਖੁੰਦਾ ਘਰ ਵੀ ਡਿੱਪਿਆ। ਰੱਬ ਨੇ ਐਡਾ ਜ਼ੁਲਮ ਕਰਿਆ ਗਾ। ਹੂੰ।
ਤਾਂ ਮਦਦ ਕਰਨ ਵਾਲੇ ਲੋਕ ਬਹੁਤ ਬੈਠੇ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਬਹੁਤ ਉਹਨਾਂ ਨੂੰ ਕਹਾਂਗੇ ਵੀ ਜੀ ਕਰੋ ਮਦਦ। ਹੂੰ, ਬਹੁਤ ਧੰਨਵਾਦ ਉਹਨਾਂ ਦਾ, ਜੇ ਕਰਨਗੇ ਵਿਚਾਰੀ ਦੀ ਛੱਤ ਪਵਾ ਦੇਣਗੇ।
ਹੂੰ ਹੂੰ
ਹੂੰ
ਬਿਲਕੁਲ।
ਹੋਰ
ਤਾਂ ਇਹ ਘਰ ਦੇ ਹਾਲਾਤ ਨੇ ਜਿਹੜੇ, ਉਹ ਅੱਜ ਤੁਸੀਂ ਬਦਲ ਸਕਦੇ ਹੋ ਇਸ ਵੀਡੀਓ ਦੇ ਜ਼ਰੀਏ। ਸ਼ੇਅਰ ਕਰਨੀ ਹੈ। ਅੱਖ ਹਰ ਇੱਕ ਨਮ ਹੋ ਜਾਂਦੀ ਹੈ ਮਾਹੌਲ ਦੇਖ ਕੇ ਵੀ ਤਿੰਨ ਛੋਟੀਆਂ ਛੋਟੀਆਂ ਬੱਚੀਆਂ ਨੇ। ਆਹ ਬੱਚੀ ਦੇ ਜਦੋਂ ਹੱਥ ਦੇਖਦਾ ਨਾ ਤਾਂ ਰੋਣਾ ਆਉਂਦਾ ਕਿ ਮਹਿੰਦੀ ਹੱਥਾਂ ਦੇ ਵਿੱਚ ਲੱਗੀ ਹੈ, ਪਰ ਘਰ ਦੀ ਛੱਤ ਅੱਜ ਡਿੱਗ ਪਈ। ਪਰ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ, ਮਾਸੂਮਾਂ ਨੂੰ ਕੀ ਪਤਾ ਵੀ ਘਰ ਦੇ ਹਾਲ ਕੀ ਨੇ। ਅੱਜ ਜੋ ਇਸ ਪਰਿਵਾਰ ਤੇ ਬੀਤ ਰਿਹਾ ਕਿਸੇ ਹੋਰ ਤੇ ਹੈ ਜੀ।
ਆਹ ਛੋਟੀ ਤਾਂ ਬਾਹਰ ਨੂੰ ਨਿਕਲ ਜਾਂਦੀ ਹੈ ਵੀ ਪਤਾ ਨਹੀਂ ਕੀ ਕਰਨਗੇ। ਹੂੰ ਜੇ ਮਾੜਾ ਜਿਹਾ ਕੋਈ ਉੱਚਾ ਬੋਲਦਾ ਤਾਂ ਵੀ ਨਹੀਂ ਉਹ ਕਰਦੇ ਹੈਗੇ, ਖੜਦੀ ਘਰੇ। ਬਹੁਤ ਮਾੜਾ ਹਾ- ਹਾਲਾਤ ਹੈ ਇਹਨਾਂ ਵਿਚਾਰੀਆਂ ਦਾ।
ਤਾਂ ਅਸੀਂ ਤਾਂ ਸਿਰਫ ਇੰਨਾ ਹੀ ਕਹਾਂਗੇ ਕਿ ਵੀਡੀਓ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਲੋਕ ਗਰੀਬ ਪਰਿਵਾਰ ਖੋਜਦੇ ਨੇ ਮਦਦ ਕਰਨ ਦੇ ਲਈ, ਜਾਂ ਉਹਨਾਂ ਤੱਕ ਰਾਸ਼ਨ ਪਹੁੰਚਾਉਂਦੇ ਨੇ, ਜਾਂ ਕਿਸੇ ਵੀ ਤਰੀਕੇ ਦੀ ਮਦਦ ਕਰਨਾ ਚਾਹੁੰਦੇ ਤਾਂ ਵੀਡੀਓ ਸ਼ੇਅਰ ਕਰ ਦੇਣ ਤਾਂ ਜੋ ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚੇ ਤੇ ਉਹ ਪਰਿਵਾਰ ਤੱਕ ਪਹੁੰਚ ਕਰਨ। ਅਕਾਊਂਟ ਨੰਬਰ ਤੁਹਾਨੂੰ ਉੱਪਰ ਮੈਂਸ਼ਨ ਕਰਾਂਗੇ ਇਸ ਪਰਿਵਾਰ ਦਾ ਬੈਂਕ ਖਾਤਾ। ਤਾਂ ਹੁਣ ਦੋਸਤੋ ਸ਼ੇਅਰ ਤੁਸੀਂ ਕਰਨਾ, ਮਦਦ ਤੁਸੀਂ ਕਰਨੀ ਹੈ, ਤਾਂ ਦੇਖਣਾ ਇਸ ਪਰਿਵਾਰ ਤੱਕ ਕੌਣ ਕਦੋਂ ਤੱਕ ਪਹੁੰਚਦਾ ਤੇ ਕਦੋਂ ਇਸ ਪਰਿਵਾਰ ਦਾ ਆਸ਼ੀਆਨਾ ਮੁੜ ਬਹਾਲ ਹੁੰਦਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, F O P news, Mansa.